ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਆਂ ਦੀ ਇਸ ਵੇਲੇ ਨਜ਼ਰ ਹਰਜਿੰਦਰ ਸਿੰਘ ਦੇ ਉੱਪਰ ਟਿਕੀ ਹੋਈ ਹੈ, ਕਿਉਂਕਿ ਹਰਜਿੰਦਰ ਸਿੰਘ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਕੋਈ ਕਹਿ ਰਿਹਾ ਕਿ ਹਰਜਿੰਦਰ ਸਿੰਘ ਨੂੰ ਪੰਤਾਲੀ ਸਾਲ ਦੀ ਸਜ਼ਾ ਹੋ ਗਈ ਹੈ, ਕੋਈ ਕਹਿ ਰਿਹਾ ਕਿ ਪੰਤਾਲੀ ਸਾਲ ਦੀ ਸਜ਼ਾ ਹੋ ਜਾਣੀ ਹੈ, ਕੋਈ ਕਹਿ ਰਿਹਾ ਕਿ ਪਟੀਸ਼ਨਾਂ ਸਾਈਨ ਕਰੋ, ਇਹਦੇ ਨਾਲ ਸਜ਼ਾ ਜਿਹੜੀ ਹੈ ਉਹ ਘੱਟ ਹੋ ਜਾਣੀ ਹੈ। ਹਰਜਿੰਦਰ ਸਿੰਘ ਦੀ ਇੱਕ ਪੇਸ਼ੀ ਹੋ ਚੁੱਕੀ ਹੈ, ਉਹਦੇ ਵਿੱਚ ਜਿਹੜੇ ਅਫੈਂਸ ਉਹਨਾਂ ਤੇ ਲੱਗੇ ਨੇ ਉਹ ਸਭ ਨੇ ਦੇਖ ਲਏ ਨੇ। ਅੱਗੇ ਇਸ ਕੇਸ ਦੇ ਵਿੱਚ ਕੀ ਹੋਵੇਗਾ, ਹੁਣ ਅਗਲੀ ਪੇਸ਼ੀ ਕਦੋਂ ਹੈਗੀ ਹੈ, ਕੀ ਕੁਝ ਇਹਦੇ 'ਚ ਹੋ ਸਕਦਾ ਹੈ, ਹਰਜਿੰਦਰ ਸਿੰਘ ਦੇ ਕੋਲ ਬਚਣ ਦੇ ਕਿਹੜੇ ਤਰੀਕੇ ਹੈਗੇ ਨੇ, ਅਮਰੀਕਾ ਦਾ ਕਾਨੂੰਨ ਕੀ ਕਹਿੰਦਾ, ਸਭ ਤੋਂ ਵੱਡੀ ਗੱਲ ਇਹ ਸਮਝਣ ਵਾਲੀ ਹੈ। ਇਹ ਸਾਰੇ ਮਸਲੇ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਐਡਵੋਕੇਟ ਆਰ ਕੇ ਭੱਲਾ ਜੀ ਮੌਜੂਦ ਹੈਗੇ ਨੇ, ਸੀਨੀਅਰ ਵਕੀਲ ਨੇ, ਅਮਰੀਕਾ ਦੇ ਕਾਨੂੰਨ ਨੂੰ ਵੀ ਬਿਹਤਰ ਤਰੀਕੇ ਦੇ ਨਾਲ ਸਮਝਦੇ ਨੇ। ਤਾਂ ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਹਰਜਿੰਦਰ ਹੋਣਾ ਦੇ ਕੇਸ ਦੇ ਵਿੱਚ ਹੁਣ ਅੱਗੇ ਹੋਵੇਗਾ ਕੀ, ਹਰਜਿੰਦਰ ਹੋਣਾ ਦੇ ਕੋਲ ਕਿਹੜੇ ਕਾਨੂੰਨੀ ਅਧਿਕਾਰ ਹੈਗੇ ਨੇ, ਤਾਂ ਸਾਰੀ ਗੱਲਬਾਤ ਕਰਦੇ ਹਾਂ। ਐਡਵੋਕੇਟ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤਾਂ ਅ, ਇਸ ਕੇਸ ਨੂੰ ਲੈ ਕੇ ਬੜੀ ਚਰਚਾ ਹੋ ਰਹੀ ਹੈ। ਕੋਈ ਕਹਿ ਰਿਹਾ ਕਿ ਪੰਤਾਲੀ ਸਾਲ ਦੀ ਸਜ਼ਾ ਹੋ ਗਈ, ਕੋਈ ਕਹਿ ਰਿਹਾ ਕਿ ਹੋ ਜਾਣੀ ਹੈ, ਕੋਈ ਕਹਿ ਰਿਹਾ ਕਿ ਪਟੀਸ਼ਨਾਂ ਦੇ ਨਾਲ ਹਰਜਿੰਦਰ ਸਿੰਘ ਬਚ ਸਕਦਾ ਹੈ। ਕਾਨੂੰਨ ਕੀ ਕਹਿੰਦਾ ਹੈ? ਕਾਨੂੰਨ ਦੇ ਹਿਸਾਬ ਦੇ ਨਾਲ ਅੱਗੇ ਕੀ ਹੋਏਗਾ ਹੁਣ ਇਸ ਕੇਸ ਦੇ ਵਿੱਚ?
ਐਕਚੁਅਲੀ ਜਿਹੜਾ ਐਕਸੀਡੈਂਟ ਹੋਇਆ ਬਾਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਫਲੋਰੀਡਾ ਹਾਈਵੇ ਦੇ ਉੱਤੇ, ਜਦੋਂ ਹਰਜਿੰਦਰ ਸਿੰਘ ਨੇ ਜੋ ਉਹਨਾਂ ਦੇ ਖਿਲਾਫ ਐਲੀਗੇਸ਼ਨ ਹੈ ਵੀ ਇੱਕਦਮ ਯੂ ਟਰਨ ਲੈ ਲਿਆ, ਜਿਹੜਾ ਕਿ ਸਪੇਸ ਯੂ ਟਰਨ ਲੈਣ ਵਾਸਤੇ ਨਹੀਂ ਸੀ। ਉਹ ਸਪੇਸ ਸਿਰਫ ਐਂਬੂਲੈਂਸ ਤੇ ਫਾਇਰ ਬ੍ਰਿਗੇਡ ਐਕਸੈਕਟਰਾ ਵਾਸਤੇ ਸੀ। ਉਹਦੇ ਪਿੱਛੇ ਜਿਹੜੀ ਮਿੰਨੀ ਵੈਨ ਆ ਰਹੀ ਸੀ, ਉਹ ਉਹਦੇ ਵਿੱਚ ਸਲੈਮ ਹੋ ਗਈ, ਉਹਦੇ ਵਿੱਚ ਕ੍ਰੈਸ਼ ਹੋ ਗਈ ਤੇ ਤਿੰਨ ਮੈਂਬਰਾਂ ਦੀ ਹੋਈ। ਜੇ ਗੱਲ ਕਰਾਂਗੇ ਅਸੀਂ ਕਾਨੂੰਨ ਦੀ, ਤੇ ਸੋਸ਼ਲ ਮੀਡੀਆ ਤੇ ਪੇਪਰਸ ਦੇ ਵਿੱਚ ਬਹੁਤ ਲੋਕਾਂ ਨੂੰ ਇਹ ਇੱਕ ਅਫਵਾਹ ਜੀ ਫੈਲ ਗਈ ਹੈ ਔਰ ਕਈ ਤਰ੍ਹਾਂ ਦੇ ਗਲਤ ਵੀ ਧਾਰਨਾ ਆ ਰਹੀਆਂ ਵੀ ਉਹਨੂੰ ਪੰਤਾਲੀ ਸਾਲ ਦੀ ਕੈਦ ਹੋ ਗਈ ਹੈ। ਇਨਫੈਕਟ ਜਿਹੜੀ ਅਸਲ ਗੱਲ ਹੈ ਕਿ ਉਹਦੀ ਸੇਂਟ ਲੂਸੀ ਕਾਉਂਟੀ ਦੇ ਵਿੱਚ ਜਿਹੜੀ ਕੋਰਟ ਦੇ ਵਿੱਚ ਉਹਨੂੰ ਪੇਸ਼ ਕੀਤਾ ਗਿਆ, ਉਸ ਕੋਰਟ ਦੇ ਵਿੱਚ ਉਹਨੂੰ ਬੇਲਸ ਵਾਸਤੇ ਉਹਨਾਂ ਰਿਕੁਐਸਟ ਕੀਤੀ, ਲੇਕਿਨ ਕੋਰਟ ਨੇ ਉਹਨੂੰ ਬੇਲ ਦੇਣ ਤੋਂ ਨਾ ਕਰਤੀ, ਕਿਉਂਕਿ ਕੋਰਟ ਨੂੰ ਐਪਰੀਹੈਂਸ਼ਨ ਸੀ ਵੀ ਜੇ ਇਹਨੂੰ ਬੇਲ ਦੇ ਦਿਆਂਗੇ ਤੇ ਦੁਬਾਰਾ ਪੇਸ਼ੀ ਦੇ ਉੱਤੇ ਨਹੀਂ ਆਏਗਾ। ਹਾਲੀ ਤੱਕ ਜੇ ਗੱਲ ਕਰੀਏ ਤੇ ਸਿਰਫ ਹਾਲੀ ਉਹਦੀ ਬੇਲ ਐਪਲੀਕੇਸ਼ਨ ਡਿਕਲਾਈਨ ਹੋਈ ਹੈ ਔਰ ਉਹਦੇ ਖਿਲਾਫ ਜਿਹੜੇ ਚਾਰਜੇਸ ਨੇ, ਵਹੀਕੂਲਰ ਹੋਮਿਸਾਈਡ ਜਿਹੜਾ ਮੇਜਰ ਚਾਰਜ ਨੇ ਤੇ ਮੈਨਸਲਾਟਰ ਚਾਰਜੇਸ ਨੇ, ਛੇ ਚਾਰਜੇਸ ਲਗਾਏ ਗਏ ਨੇ। ਤੇ ਉਹ ਜਿਹੜੇ ਪੰਤਾਲੀ ਸਾਲ ਦਾ ਰੋਲਾ ਪੈ ਰਿਹਾ, ਉਹ ਸਿਰਫ ਛੇ ਚਾਰਜੇਸ ਨੂੰ ਕਰਕਸ ਕਰਕੇ ਵੀ ਇਹਨੂੰ ਪੰਤਾਲੀ ਸਾਲ ਤੱਕ ਇਹਨਾਂ ਚਾਰਜੇਸ ਥੱਲੇ ਕੈਦ ਹੋ ਸਕਦੀ ਏ। ਹਾਲੀ ਇਸ ਕੇਸ ਦੀ ਇਨਵੈਸਟੀਗੇਸ਼ਨ ਹੋ ਰਹੀ ਹੈ, ਇਸ ਕੇਸ ਦਾ ਟਰਾਇਲ ਸ਼ੁਰੂ ਹੋਏਗਾ। ਹਰਜਿੰਦਰ ਸਿੰਘ ਨੂੰ ਪੂਰਾ ਮੌਕਾ ਮਿਲੇਗਾ ਆਪਣਾ ਵਕੀਲ ਪੇਸ਼ ਕਰਕੇ, ਆਪਣੀ ਡਿਫੈਂਸ ਪੇਸ਼ ਕਰਕੇ ਵੀ ਕਿੰਨਾ ਹਾਲਾਤਾਂ ਦੇ ਵਿੱਚ ਉਹਨੂੰ ਮੋੜਨਾ, ਯੂ ਟਰਨ ਲੈਣਾ ਪਿਆ, ਕਿਉਂ ਹਾਲਾਤ ਇਸ ਤਰ੍ਹਾਂ ਦੇ ਹੋ ਗਏ, ਉਹਨੂੰ ਪੂਰੀ ਡਿਫੈਂਸ ਦਾ ਮੌਕਾ ਮਿਲੇਗਾ। ਔਰ ਟਰਾਇਲ ਚੱਲਣ ਤੋਂ ਬਾਅਦ ਹੀ ਅਦਾਲਤ ਇਸ ਕਿਸੇ ਵੀ ਫੈਸਲੇ ਤੇ ਪਹੁੰਚੇਗੀ ਵੀ ਉਹਨੂੰ ਕਿੰਨੀ ਕੈਦ ਹੋਣੀ ਹੈ ਜਾਂ ਉਹਨੂੰ ਬਰੀ ਕਰਨਾ ਹੈ ਜਾਂ ਉਹਨੂੰ ਪ੍ਰੋਬੇਸ਼ਨ ਦੇਣੀ ਹੈ, ਕੀ ਫੈਸਲਾ ਲੈਣਾ, ਉਹ ਅਦਾਲਤ ਉਦੋਂ ਫੈਸਲਾ ਕਰੇਗੀ। ਐਟ this stage ਹਾਲੀ ਨਾ ਹੀ ਕੋਈ ਕੈਦ ਹੋਈ ਹੈ ਤੇ ਨਾ ਹੀ ਹਾਲੀ ਕੋਈ ਟਰਾਇਲ ਸ਼ੁਰੂ ਹੈ।
ਜਿਹੜੇ ਚਾਰਜ ਹਰਜਿੰਦਰ ਤੇ ਇਸ ਵੇਲੇ ਲੱਗੇ ਨੇ ਛੇ, ਇਹਦੇ ਹਿਸਾਬ ਦੇ ਨਾਲ ਜੇਕਰ ਦੇਖਿਆ ਜਾਏ ਤਾਂ ਅਮਰੀਕਾ ਦੇ ਕਾਨੂੰਨ ਦੇ ਹਿਸਾਬ ਦੇ ਨਾਲ ਹਰਜਿੰਦਰ ਸਿੰਘ ਦੀ ਸਜ਼ਾ ਘੱਟ ਹੋ ਸਕਦੀ ਹੈ ਕਿ ਜਾਂ ਜਿਹੜੀ ਗੱਲ ਚੱਲਦੀ ਹੈ ਪੰਤਾਲੀ ਸਾਲ ਵਾਲੀ, ਉੱਥੇ ਆ ਕੇ ਗੱਲ ਟਿਕੇਗੀ?
ਜਿਹੜੀ ਪੰਤਾਲੀ ਸਾਲ ਵਾਲੀ ਗੱਲ ਚੱਲਦੀ ਪਈ ਹੈ, ਉਹ ਹੈਗੀ ਹੈ ਮੈਕਸਿਮਮ।
ਜੀ।
ਮੈਕਸਿਮਮ ਮੀਨਸ ਵੀ ਵੱਧ ਤੱਕ ਹੋ ਸਕਦੀ ਹੈ।
ਜੀ।
ਅਦਾਲਤ ਉਹਨੂੰ ਦਸ ਸਾਲ ਵੀ ਕਰ ਸਕਦੀ ਹੈ, ਪੰਜ ਸਾਲ ਵੀ ਕਰ ਸਕਦੀ ਹੈ, ਹਾਲਾਤਾਂ ਨੂੰ ਦੇਖਦੇ ਘੱਟ ਵੀ ਕਰ ਸਕਦੀ ਹੈ, ਪ੍ਰੋਬੇਸ਼ਨ ਵੀ ਕਰ ਸਕਦੀ ਹੈ। ਉਹ ਸਭ ਕੁਝ ਅਦਾਲਤ ਦੇ ਉੱਤੇ ਡਿਪੈਂਡ ਹੋਏਗਾ।
ਜੀ।
ਔਰ ਇਹ ਜਿਹੜੀ ਪੰਤਾਲੀ ਸਾਲ ਦਾ ਰੌਲਾ ਪਿਆ, ਇਹ ਸਾਰੀ ਜੇ ਅਦਾਲਤ ਐਕਸਟਰੀਮ ਦੇ ਉੱਤੇ ਆਏਗੀ ਤੇ ਮੈਕਸਿਮਮ ਉਹਨੂੰ ਪੰਤਾਲੀ ਸਾਲ ਕੈਦ ਹੋ ਸਕਦੀ ਹੈ।
ਹੂੰ। ਹਰਜਿੰਦਰ ਦੇ ਕੋਲ ਕੋਈ ਕਾਨੂੰਨੀ ਅਧਿਕਾਰ ਵੀ ਹੈਗੇ ਨੇ ਜਾਂ ਇਦਾਂ ਕਦੇ ਪਿਛਲੇ ਕੇਸਾਂ ਦੇ ਵਿੱਚ ਹੋਇਆ? ਕਿਉਂਕਿ ਇਹ ਵੀ ਚਰਚਾ ਚੱਲਦੀ ਹੈ ਕਿ ਪਹਿਲਾਂ ਵੀ ਕਈ ਇਹੋ ਜਿਹੇ ਕੇਸ ਹੋਏ ਨੇ ਜਿਹਦੇ ਵਿੱਚ ਸਜ਼ਾਵਾਂ ਜਿਹੜੀਆਂ ਨੇ ਉਹ ਘਟ ਗਈਆਂ ਨੇ। ਇਹੋ ਜਿਹਾ ਕੋਈ ਰਾਹ ਹੈ ਹਰਜਿੰਦਰ ਦੇ ਕੋਲ?
ਹਰਜਿੰਦਰ ਨੂੰ ਡਿਫੈਂਸ ਜਦੋਂ ਦੇਣੀ ਹੈ, ਉਹਨੇ ਆਪਣੀ ਡਿਫੈਂਸ ਦੇਣੀ ਹੈ। ਮੈਂ ਅੱਗੇ ਵੀ ਦੱਸਿਆ ਵੀ ਕਿੰਨਾ ਹਾਲਾਤਾਂ ਦੇ ਵਿੱਚ ਉਹਨੂੰ ਯੂ ਟਰਨ ਲੈਣਾ ਪਿਆ, ਕੋਈ ਐਮਰਜੈਂਸੀ ਆ ਗਈ, ਕੀ ਹੋ ਗਿਆ। ਜੇ ਸਫੀਸ਼ੀਐਂਟ ਐਵੀਡੈਂਸ ਹਰਜਿੰਦਰ ਸਿੰਘ ਦੇ ਦੇਗਾ ਤੇ ਹੋ ਸਕਦਾ ਕੈਦ ਘੱਟ ਵੀ ਹੋ ਸਕਦੀ ਹੈ।
ਜੀ।
ਕੋਈ ਲਾਈਨ ਨਹੀਂ ਵੱਜ ਗਈ ਵੀ ਪੰਤਾਲੀ ਸਾਲ ਹੀ ਕੈਦ ਹੋਣੀ ਹੈ, ਕੈਦ ਘੱਟ ਵੀ ਹੋ ਸਕਦੀ ਹੈ ਔਰ ਬਰੀ ਵੀ ਹੋ ਸਕਦਾ।
ਹੂੰ ਜਿਵੇਂ ਪਟੀ
ਮੈਂ ਇਹ ਨਹੀਂ ਕਹਿੰਦਾ ਵੀ ਕੈਦ ਹੀ ਹੋਣੀ ਹੈ, ਬਰੀ ਵੀ ਹੋ ਸਕਦਾ ਔਰ ਉਹਨੂੰ ਪ੍ਰੋਬੇਸ਼ਨ ਤੇ ਵੀ ਛੱਡਿਆ ਜਾ ਸਕਦਾ ਹੈ, ਨੇਕ ਚਲਨੀ ਦੀ ਜ਼ਮਾਨਤਾਂ ਤੇ ਵੀ ਛੱਡਿਆ ਜਾ ਸਕਦਾ।
ਹੂੰ
ਸੋ ਹਰ ਹਰ ਆਸਪੈਕਟ ਜਿਹੜਾ ਇਸ ਟਾਈਮ ਤੇ ਖੁੱਲ੍ਹਾ ਹੈ।
ਹੂੰ ਅਜੇ ਜਾਣੀ ਕਿ ਸਾਰੇ ਰਾਹ ਬਾਕੀ ਹੈਗੇ ਨੇ। ਜਿਵੇਂ ਇੱਕ ਪਟੀਸ਼ਨ ਦੀ ਚਰਚਾ ਚੱਲਦੀ ਹੈ ਕਿ ਪਟੀਸ਼ਨ ਦਾਖਲ ਕਰੋ, ਪੰਜਾਹ ਲੱਖ ਸਾਈਨ ਹੋ ਗਏ ਤਾਂ ਉਹਦੇ 'ਚ ਸਜ਼ਾ ਜਿਹੜੀ ਹੈ ਹਰਜਿੰਦਰ ਦੀ ਘਟ ਸਕਦੀ ਹੈ, ਇਹੋ ਜਿਹੀ ਵੀ ਗੱਲ ਹੈ?
ਇਸ ਤਰ੍ਹਾਂ ਦਾ ਕਾਨੂੰਨ ਦੇ ਵਿੱਚ ਕੋਈ ਨੁਕਤਾ ਨਹੀਂ ਹੈਗਾ ਵੀ ਜੇ ਪਟੀਸ਼ਨ ਕਰੋੜ ਬੰਦਾ ਸਾਈਨ ਕਰ ਦੇਗਾ ਤੇ ਅਦਾਲਤ ਉਹਨੂੰ ਘੱਟ ਕਰ ਜਾਏਗੀ।
ਹੂੰ
ਇਹ ਇੱਕ ਸਿੰਪਥੀ ਦਾ ਜਰੀਆ ਅਦਾਲਤ ਨੂੰ ਤੇ ਉਸ ਫਲੋਰੀਡਾ ਦੇ ਗਵਰਨਰ ਨੂੰ ਇੱਕ ਪਟੀਸ਼ਨ ਲਿਖੀ ਗਈ ਹੈ ਵੀ ਇਹ ਯੰਗ ਬੰਦਾ ਹੈ, ਕੋਈ ਗਲਤੀ ਹੋ ਗਈ ਹੈ, ਇਹਦੇ ਬੱਚੇ ਨੇ, ਇਹਦਾ ਇਹ ਪਰਿਵਾਰ ਹੈ ਪਿੱਛੇ, ਤੇ ਇਹਨੂੰ ਸਿੰਪਥੈਟਿਕ ਵਿਊ ਲਿਆ ਜਾਏ।
ਜੀ।
ਉਹ ਸਿਰਫ ਸਿੰਪਥੈਟਿਕ ਵਿਊ ਲੈਣ ਵਾਸਤੇ ਕਿ, ਲੇਕਿਨ ਐਸੀਆਂ ਕੋਈ ਵੀ ਪਟੀਸ਼ਨ ਜਿਹੜੀਆਂ ਨੇ ਅਦਾਲਤਾਂ ਦੇ ਉੱਤੇ ਬਾਈਂਡਿੰਗ ਨਹੀਂ ਹੁੰਦੀਆਂ।
ਹੂੰ ਇੱਕ ਇਹ ਵੀ ਚਰਚਾ ਚੱਲ ਰਹੀ ਹੈ ਕਿ ਜਿਵੇਂ ਪਟੀਸ਼ਨ ਇੱਧਰ ਪੰਜਾਬੀਆਂ ਨੇ ਸਾਈਨ ਕਰਨੀ ਸ਼ੁਰੂ ਕੀਤੀ ਹੈ, ਕਹਿੰਦੇ ਇੱਕ ਗੋਰਿਆਂ ਨੇ ਵੀ ਪਟੀਸ਼ਨ ਪਾਉਣੀ ਸ਼ੁਰੂ ਕਰ ਦਿੱਤੀ ਹੈ, ਇਹੋ ਜਿਹੀ ਵੀ ਕੋਈ ਗੱਲ ਹੈ?
ਹਾਂਜੀ, ਇਹ ਜਿਹੜੇ ਉੱਥੋਂ ਦੇ ਯੂ ਐਸ ਏ ਦੇ ਓਰੀਜਨਲ ਡਰਾਈਵਰਸ ਨੇ, ਉੱਥੇ ਵੀ ਉਹਨਾਂ ਨੇ ਇੱਕ ਪਟੀਸ਼ਨ ਤਿਆਰ ਕੀਤੀ ਹੈ।
ਹੂੰ
ਉੱਥੇ ਤਕਰੀਬਨ ਇੱਕ ਪੁਆਇੰਟ ਛੇ ਮਿਲੀਅਨ ਬੰਦਿਆਂ ਨੇ ਉਹਨੂੰ ਪਟੀਸ਼ਨ ਤੇ ਡਿਜੀਟਲ ਸਿਗਨੇਚਰ ਕਰਕੇ ਉਹਨੂੰ ਅੱਗੋਂ ਫਾਰਵਰਡ ਕੀਤਾ ਵੀ ਉਹਦੇ ਮੁਤਾਬਕ ਉਹਨਾਂ ਨੇ ਇਹ ਵੇ ਕਿ ਜਿਹੜੇ ਨਾਨ ਯੂ ਐਸ ਏ ਦੇ ਡਰਾਈਵਰ ਨੇ, ਉਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ, ਉਹਨਾਂ ਨੂੰ ਸਿਗਨਲਸ ਦਾ ਨਹੀਂ ਪਤਾ, ਉਹਨਾਂ ਨੂੰ ਇਹ ਨਹੀਂ ਪਤਾ, ਤੇ ਉਹ ਜਿਹੜਾ ਇਨਸਾਨ ਵਾਸਤੇ, ਉੱਥੋਂ ਦੇ ਰਹਿਣ ਵਾਲੇ ਯੂ ਐਸ ਏ ਦੇ ਸਿਟੀਜ਼ਨ ਵਾਸਤੇ ਜ਼ਿਆਦਾ ਖਤਰਨਾਕ ਡਰਾਈਵਿੰਗ ਕਰਦੇ ਨੇ।
ਹੂੰ ਹੂੰ
ਸੋ ਇਹਨਾਂ ਨੂੰ ਅੱਗੋਂ ਵੀਜ਼ਾ ਨਾ ਦਿੱਤਾ ਜਾਏ, ਇਹਨਾਂ ਦੇ ਡਰਾਈਵਿੰਗ ਲਾਇਸੈਂਸ ਕੈਂਸਲ ਕੀਤੇ ਜਾਣ। ਇਸ ਤਰ੍ਹਾਂ ਦੀ ਇੱਕ ਉਹਨਾਂ ਨੇ ਪਟੀਸ਼ਨ ਡਰਾਫਟ ਕੀਤੀ ਹੈ ਤੇ ਇਹ ਵੀ ਕਿਹਾ ਵੀ ਇਸ ਕੇਸ ਦੇ ਵਿੱਚ ਮੈਕਸਿਮਮ ਸਜ਼ਾ ਦਿੱਤੀ ਜਾਏ।
ਹੂੰ
ਸੋ ਪਟੀਸ਼ਨਾਂ ਦੋਨਾਂ ਪਾਸੋਂ ਚੱਲਦੀਆਂ ਪਈਆਂ, ਬਾਕੀ ਅਦਾਲਤ ਨੇ ਫੈਸਲਾ ਕਰਨਾ।
ਇਹ ਪਟੀਸ਼ਨਾਂ ਵੀ ਇੰਪੈਕਟ ਪਾ ਸਕਦੀਆਂ ਨੇ ਜੇ ਉਧਰ ਦੇ ਓਰੀਜਨ ਗੋਰੇ ਹੈਗੇ ਨੇ ਜਾਂ ਉਹ ਬਹੁਤ ਤਾਦਾਦ ਦੇ ਵਿੱਚ ਪਟੀਸ਼ਨਾਂ ਪਾ ਦੇਣ ਤਾਂ?
ਉਹ ਪਟੀਸ਼ਨ ਦਾ ਇੰਪੈਕਟ ਜਿਹੜਾ ਹੈ ਉੱਥੋਂ ਦੀ ਸਰਕਾਰ ਦੇ ਉੱਤੇ ਪੈ ਸਕਦਾ। ਸਰਕਾਰ ਇਸ ਨੂੰ ਕੋਈ ਨਵਾਂ ਕਾਨੂੰਨ ਬਣਾ ਲਵੇ, ਕੋਈ ਅਮੈਂਡ ਕਰ ਦੇਵੇ ਜਾਂ ਕੋਈ ਹਾਰਡ ਗਾਈਡਲਾਈਨਸ ਬਣਾ ਦੇ ਜਾਂ ਲਾਇਸੈਂਸ ਇਸ਼ੂ ਕਰਨ ਦੀਆਂ ਟਰਮਸ ਐਂਡ ਕੰਡੀਸ਼ਨਸ ਜ਼ਿਆਦਾ ਹਾਰਡ ਕਰ ਦੇਣ, ਇਸ ਤਰ੍ਹਾਂ ਦਾ ਤੇ ਪੈ ਸਕਦਾ, ਕਿਉਂਕਿ ਡੈਮੋਕ੍ਰੇਸੀ ਹੈ।
ਹੂੰ
ਡੈਮੋਕ੍ਰੇਸੀ ਦੇ ਵਿੱਚ ਜੇ ਕੋਈ ਪਬਲਿਕ ਚਾਹੁੰਦੀ ਹੈ ਵੀ ਇਸ ਤਰ੍ਹਾਂ ਦਾ ਕਾਨੂੰਨ ਪਾਸ ਕਰਨਾ, ਤਾਂ ਸਰਕਾਰਾਂ ਕਈ ਵਾਰੀ ਦਬਾਅ ਤੇ ਆ ਕੇ ਅੱਗੋਂ ਫਿਊਚਰ ਦੇ ਵਿੱਚ ਜਿਹੜਾ ਆਉਣ ਵਾਲੇ ਡਰਾਈਵਰਾਂ ਵਾਸਤੇ ਕੁਝ ਸਖਤੀ ਵਰਤ ਸਕਦੇ ਨੇ।
ਹਰਜਿੰਦਰ ਦੇ ਨਾਲ ਜਿਹੜਾ ਇੱਕ ਕੈਬਿਨ ਦੇ ਵਿੱਚ ਬੈਠਾ ਸੀਗਾ ਮੁੰਡਾ, ਉਹਦੇ ਬਾਰੇ ਵੀ ਬੜੀ ਚਰਚਾ ਹੁੰਦੀ ਹੈ। ਲੋਕ ਇਹ ਵੀ ਜਾਣਨਾ ਚਾਹੁੰਦੇ ਨੇ ਕਿ ਉਹਦਾ ਮੁੰਡੇ ਦਾ ਕੀ ਹੋਏਗਾ, ਕੀ ਉਹਦੇ ਤੇ ਵੀ ਸੇਮ ਧਾਰਾਵਾਂ ਲੱਗਣਗੀਆਂ, ਚਾਰਜ ਲੱਗਣਗੇ ਕਿ ਜਾਂ ਉਹਨੂੰ ਡਿਪੋਰਟ ਕੀਤਾ ਜਾਏਗਾ?
ਜਿਹੜਾ ਉਹ ਉਹ ਮੁੰਡਾ ਜਿਹੜਾ ਜਿਹੜਾ ਫੜਿਆ ਗਿਆ ਉੱਦਾਂ, ਕਿਉਂਕਿ ਉਹਨਾਂ ਦੇ ਕੈਮਰੇ ਲੱਗੇ ਹੁੰਦੇ ਨੇ ਉਹਨਾਂ ਦਾ, ਉਹ ਮੁੰਡਾ ਫੜਿਆ ਗਿਆ, ਉਹਦਾ ਡਰਾਈਵਰ ਦੇ ਨਾਲ ਮੁੰਡਾ ਜਿਹੜਾ ਬੈਠਾ, ਉਹਦਾ ਕੋਈ ਡਰਾਈਵਿੰਗ ਦੇ ਉੱਤੇ ਇੰਪੈਕਟ ਤੇ ਨਹੀਂ ਹੈਗਾ।
ਜੀ।
ਲੇਕਿਨ ਕਿਉਂਕਿ ਉਹ ਇਲੀਗਲ ਇਮੀਗ੍ਰਾਂਟ ਹੈ, ਗੈਰ ਕਾਨੂੰਨੀ ਤਰੀਕੇ ਨਾਲ ਐਂਟਰ ਕੀਤਾ ਸੀ, ਉਹਨੂੰ maximum to the immigration law ਦੇ ਮੁਤਾਬਕ ਜੋ ਆਫੈਂਸ ਬਣਦਾ, ਉਹਦੇ ਮੁਤਾਬਕ ਇਮੀਗ੍ਰੇਸ਼ਨ ਲਾਜ਼ ਉਹਨੂੰ ਡਿਪੋਰਟ ਕਰੇ, ਉਹਨੂੰ ਕੈਦ ਕਰੇ, ਜੋ ਉੱਥੋਂ ਦੇ ਇਮੀਗ੍ਰੇਸ਼ਨ ਲਾਜ਼ ਹੈਗੇ ਨੇ ਉਹਨਾਂ ਦੇ ਮੁਤਾਬਕ ਉਹਨਾਂ ਤੇ ਕਾਰਵਾਈ ਹੋਏਗੀ।
ਹੂੰ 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 ਅਮਰੀਕਾ ਦੇ ਕਾਨੂੰਨ ਤੇ ਥੋੜਾ ਜੁਡੀਸ਼ੀਅਰ ਬਾਰੇ ਵੀ ਜ਼ਰੂਰ ਦੱਸਿਓ, ਕਿਉਂਕਿ ਜਿਵੇਂ ਇੱਥੇ ਹੁੰਦਾ ਕਿ ਕੇਸ ਦਰਜ ਹੋ ਜਾਂਦਾ ਤਾਂ ਬਹੁਤ ਲੰਬਾ ਸਮਾਂ ਚਲਾ ਜਾਂਦਾ, ਸਜ਼ਾਵਾਂ ਮਿਲਣ ਦੇ ਵਿੱਚ ਵੀ ਬਹੁਤ ਸਾਲਾਂ ਦਾ ਫਰਕ ਜਿਹੜਾ ਉਹ ਪੈ ਜਾਂਦਾ। ਉੱਥੇ ਵੀ ਐਵੇਂ ਚੱਲਦਾ ਕਿ ਜਾਂ ਉੱਥੇ ਇਹਨਾਂ ਕੇਸਾਂ ਦੇ ਵਿੱਚ ਫਾਸਟ ਟਰੈਕ 'ਚ ਹੁੰਦੇ ਕੇਸ?
ਇਹ ਉੱਥੇ ਬਹੁਤ ਹੀ ਫਾਸਟ ਹੁੰਦੇ ਨੇ, ਮਤਲਬ ਫਾਸਟ ਟਰੈਕ ਨਹੀਂ, ਬਹੁਤ ਹੀ ਫਾਸਟ ਹੁੰਦੇ ਨੇ ਔਰ ਬੜੀਆਂ ਲਿਮਟਿਡ ਜਿਹੀਆਂ ਪੇਸ਼ੀਆਂ ਹੁੰਦੀਆਂ ਨੇ ਔਰ ਲਿਮਟਿਡ ਪੇਸ਼ੀਆਂ ਤੇ ਹੀ ਉਹਨਾਂ ਦਾ ਫੈਸਲਾ ਹੋ ਜਾਂਦਾ ਹੈ।
ਹੂੰ ਜੀ।
ਸੋ ਅਸੀਂ ਜੇ ਇਹ ਐਕਸਪੈਕਟ ਕਰੀਏ ਵੀ ਜਿੱਦਾਂ ਸਾਡਾ ਇੰਡੀਆ 'ਚ ਅੱਠ ਸਾਲ ਦਸ ਸਾਲ ਦਾ ਕੇਸ ਚੱਲਦਾ, ਉੱਥੇ ਚੱਲੇ, ਇੱਦਾਂ ਦੀ ਪੋਸੀਬਿਲਿਟੀ ਨਹੀਂ।
ਹੂੰ
ਉੱਥੇ ਮੋਸਟ ਪ੍ਰੋਬਬਲੀ ਮਹੀਨਿਆਂ ਜਾਂ ਸਾਲ ਦੇ ਵਿੱਚ ਵਿੱਚ ਇਹਦਾ ਫੈਸਲਾ ਹੋ ਸਕਦਾ।
ਹੂੰ ਜਿਵੇਂ ਤੁਸੀਂ ਦੱਸਿਆ ਕਿ ਹਰਜਿੰਦਰ ਬਰੀ ਵੀ ਹੋ ਸਕਦਾ, ਉਹਨੂੰ ਜਿਹੜਾ ਉਹ ਬਰੀ ਵੀ ਕਰ ਸਕਦੇ ਨੇ, ਜ਼ਮਾਨਤ ਉਹਨੂੰ ਮਿਲ ਸਕਦੀ ਹੈ। ਇਹਦੇ ਵਿੱਚ ਕੋਈ ਬੌਂਡ ਭਰਾਉਣਾ ਹੁੰਦਾ ਕਿ ਜਾਂ ਇਹਦੇ 'ਚ ਫੈਕਟ ਚਾਹੀਦੇ ਹੁੰਦੇ ਨੇ ਕਿ ਕਿਸ ਆਧਾਰ ਤੇ ਇਹਨੂੰ ਬ- ਬਰੀ ਕੀਤਾ ਜਾ ਸਕਦਾ?
ਇਹ ਸਾਰੀ ਐਵੀਡੈਂਸ ਲੀਡ ਕਰੇਗਾ। ਜਦੋਂ ਐਵੀਡੈਂਸ ਲੀਡ ਕਰੇਗਾ, ਮਤਲਬ ਮੈਂ ਚਾਂਸਸ ਦੱਸਦਾ ਪਿਆ, ਕੈਦ ਵੀ ਹੋ ਸਕਦੀ, ਬਰੀ ਵੀ ਹੋ ਸਕਦੀ, ਪ੍ਰੋਬੇਸ਼ਨ ਵੀ ਹੋ ਸਕਦੀ ਔਰ ਉਹਨੂੰ ਉਹਨੂੰ ਫਾਈਨ ਵੀ ਲੱਗ ਸਕਦਾ ਹੈ।
ਜੀ।
ਇਹ ਜਿਹੜਾ ਪ੍ਰੋਸੀਜਰ ਹੈ, ਕੋਰਟ ਦਾ ਪ੍ਰੋਸੀਜਰ ਹੈ, ਉਹਦੇ ਵਿੱਚ ਜੇ ਉਹ ਆਪਣੀ ਗਵਾਹੀ ਦੇ ਵਿੱਚ ਸਾਬਤ ਕਰਦੇ ਵੀ ਮੈਨੂੰ ਐਮਰਜੈਂਸੀ ਵੇਜ ਨਾਲ ਇਸ ਤਰ੍ਹਾਂ ਤਰੀਕੇ ਨਾਲ ਕਰਨਾ ਪਿਆ ਔਰ ਇਹ 'ਚ ਕੋਈ ਮੇਰੀ ਇੰਟੈਂਸ਼ਨ ਨਹੀਂ ਸੀ, ਅਨਇੰਟੈਂਸ਼ਨਲੀ ਹੋ ਗਿਆ, ਤੇ ਉਹ ਕੈਦ ਵੀ ਘੱਟ ਹੋ ਸਕਦੀ, ਬਰੀ ਵੀ ਹੋ ਸਕਦਾ, ਸਭ ਕੁਝ ਹੋ ਸਕਦਾ।
ਹੂੰ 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 ਠੀਕ ਹੈ ਭੱਲਾ ਸਾਹਿਬ, ਧੰਨਵਾਦ ਤੁਸੀਂ ਜਾਣਕਾਰੀ ਸਾਂਝੀ ਕੀਤੀ। ਤਾਂ ਇਹ ਐਡਵੋਕੇਟ ਆਰ ਕੇ ਭੱਲਾ ਜੀ ਨੇ, ਜਿਨ੍ਹਾਂ ਨੇ ਬੜੇ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਸਮਝਾਇਆ ਕਿ ਜਿਹੜੀ ਚਰਚਾ ਇਸ ਵੇਲੇ ਚੱਲ ਰਹੀ ਹੈ ਹਰਜਿੰਦਰ ਨੂੰ ਲੈ ਕੇ, ਕੋਈ ਕਹਿ ਰਿਹਾ ਕਿ ਸਜ਼ਾ ਹੋ ਗਈ ਹੈ, ਕੋਈ ਕਹਿੰਦਾ ਕਿ ਹੋਣੀ ਹੈ, ਪਰ ਕਹਿੰਦੇ ਨੇ ਕਿ ਇਹਦੇ ਵਿੱਚ ਅਜੇ ਸਾਰੀਆਂ ਪੋਸੀਬਿਲਿਟੀਜ਼ ਹੈਗੀਆਂ ਨੇ, ਸਾਰੇ ਰਾਹ ਅਜੇ ਖੁੱਲੇ ਨੇ, ਬਰੀ ਵੀ ਹੋ ਸਕਦੇ ਨੇ, ਉਹਨਾਂ ਨੂੰ ਸਜ਼ਾ ਵੀ ਹੋ ਸਕਦੀ ਹੈ। ਤਾਂ ਅਜੇ ਜਿਹੜਾ ਉਹ ਟਰਾਇਲ ਚੱਲੇਗਾ, ਉਸ ਤੋਂ ਬਾਅਦ ਜਿਹੜੀ ਹੈ ਉਹ ਸਜ਼ਾ ਸੁਣਾਈ ਜਾਏਗੀ, ਕਿਉਂਕਿ ਅਜੇ ਬਹੁਤ ਸਾਰੇ ਗਵਾਹ ਵੀ ਪੇਸ਼ ਹੋਣਗੇ, ਉੱਥੇ ਹਰਜਿੰਦਰ ਦਾ ਪੱਖ ਵੀ ਸੁਣਿਆ ਜਾਏਗਾ, ਵਕੀਲ ਦੇ ਵੱਲੋਂ ਸਬੂਤ ਪੇਸ਼ ਕੀਤੇ ਜਾਣਗੇ, ਤਾਂ ਬਹੁਤ ਕੁਝ ਅਜੇ ਹੋਣ ਵਾਲਾ ਬਾਕੀ ਹੈ। ਇਸ ਕਰਕੇ ਅਜੇ ਇਸ ਕੇਸ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਬਹਰਹਾਲ ਇਹ ਨਜ਼ਰ ਜਿਹੜੀ ਹੈ ਪੰਜਾਬੀਆਂ ਦੀ ਟਿਕੀ ਹੋਈ ਹੈ ਕਿ ਹਰਜਿੰਦਰ ਦੇ ਕੇਸ 'ਚ ਕੀ ਹੋਏਗਾ, ਪਰ ਇਸ ਲਈ ਥੋੜਾ ਸਬਰ ਅਜੇ ਹੋਰ ਕਰਨਾ ਪਵੇਗਾ। ਦੇਖਦੇ ਰਹੋ Hashtag Punjab.